ਕੱਲ੍ਹ ਪਰਸੋਂ ਦਾ ਇੱਕ ਚਰਚਾ ਬੜਾ ਹੋਰ ਚੱਲ ਰਿਹਾ, ਲਿਫਾਫੇ ਨੇ ਬੜਾ ਚਰਚਾ ਪਾਇਆ ਹੋਇਆ। ਅੱਜ ਕੱਲ੍ਹ ਤੇ ਆਪਾਂ ਖਬਰਾਂ ਵੀ ਆਪਣੇ ਏਰੀਏ 'ਚ ਲੱਭ ਲੈਂਦੇ, ਬਾਹਲੀ ਦੂਰ ਜਾਣ ਦੀ ਲੋੜ ਨਹੀਂ ਪੈਂਦੀ। ਆਹ ਲੰਬੀ ਵਾਲੇ ਪਾਸੇ ਇੱਕ ਲਿਬੜੇ ਲਿਫਾਫੇ ਦਾ ਬੜਾ ਰੌਲਾ ਪਿਆ ਹੋਇਆ। ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਨਾ, ਉਹ ਇੰਨੀ ਪੀਕ ਤੇ ਪਹੁੰਚ ਗਿਆ, ਇੰਨੇ ਸਿਖਰ ਤੇ ਪਹੁੰਚ ਗਿਆ ਬਈ ਜ਼ੀਰੋ ਟੋਲਰੈਂਸ ਵਾਲੀ ਗੱਲ ਹੀ ਹੋਈ ਪਈ ਹੈ। ਇੱਥੇ ਤੇ ਇੱਕ ਲਿਫਾਫੇ ਨੂੰ ਲੈ ਕੇ ਰੌਲਾ ਪੈ ਗਿਆ, ਕੀ ਮਸਲਾ ਹੈ ਜੀ ਇਹ?
ਨਹੀਂ, ਵੇਖੋ, ਗੱਲ ਇਹ ਆ ਕਿ ਹਰੇਕ ਚੀਜ਼ ਦੇ ਨਾ ਕਈ ਪੱਖ ਹੁੰਦੇ ਆ।
ਹੂੰ।
ਜੇ ਤੇ ਇਸ ਪੱਖ ਤੋਂ ਵੇਖੀਏ ਤਾਂ ਕਿੱਡੀ ਇਮਾਨਦਾਰ ਪੁਲਿਸ ਲੱਗੇਗੀ ਤੁਹਾਨੂੰ ਕਿ ਉਹਨਾਂ ਨੇ ਆਪਦੇ ਕੋਲੋਂ ਕੁਝ ਨਹੀਂ ਪਾਇਆ।
ਜੀ।
ਜੇ ਉਹ ਲਿਬੜਿਆ ਲਿਫਾਫਾ ਪਾ ਰਹੇ ਆ ਤੇ ਉਹ ਜੇ ਲਿਬੜੇ ਲਿਫਾਫੇ ਦੇ ਵਿੱਚ ਕਿਲੋ ਕੁ ਪਾ ਦਿੰਦੇ ਆ ਤਾਂ ਫਿਰ ਕੀ ਕਰ ਲੈਂਦੇ ਤੁਸੀਂ?
ਹੂੰ। ਹਾਂ ਬਿਲਕੁਲ।
ਵੀ ਯਾਨੀ ਪੁਲਿਸ ਇਸ ਕੱਟੜ ਇਮਾਨਦਾਰਾਂ ਦੇ ਰਾਜ ਦੇ ਵਿੱਚ ਥੋੜੀ ਇਮਾਨਦਾਰ ਲੱਗ ਰਹੀ ਆ ਕਿ ਉਹਨਾਂ ਨੇ ਮਤਲਬ ਕਿ ਇਸ ਢੰਗ ਦੇ ਨਾਲ ਕੇਸ ਦਰਜ ਕੀਤਾ ਕਿ ਜੀ ਉਹ ਭੁੱਕੀ ਨਾਲ ਲਿਬੜਿਆ ਲਿਫਾਫਾ ਸੀਗਾ ਜਿਹੜਾ, ਉਹ ਜਾ ਕੇ ਤੇ ਬਰਾਮਦ ਕੀਤਾ।
ਹੂੰ। ਜੀ।
ਇਹ ਮਾਮਲਾ ਹੈਗਾ ਢਾਣੀ ਤੇਲੀਆਂ ਵਾਲੇ ਦਾ, ਠੀਕ ਹੈ ਜੀ, ਕੰਦੂ ਖੇੜੇ 'ਚ ਪੈਂਦੀ ਆ, ਤੁਹਾਨੂੰ ਪਤਾ।
ਹੂੰ। ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਇਸ ਮਸਲੇ ਪਿੱਛੇ ਵੀ ਇੱਕ ਚਰਚਾ ਹੈ।
ਹੂੰ।
ਕੋਈ ਕਹਿ ਰਿਹਾ ਜੀ ਸਮਾਨ ਸੀਗਾ, ਬਸ ਕੇਸ ਰੱਦੂ ਬੱਦੂ ਕੀਤਾ ਗਿਆ।
ਜੀ, ਕੱਲਾ ਲਿਫਾਫਾ ਹੈ।
ਕੋਈ ਕਹਿੰਦਾ ਜੀ ਕਿ ਪੁਲਿਸ ਨੇ ਇਮਾਨਦਾਰੀ ਦਿਖਾਈ ਆ।
ਹੂੰ।
ਕਈ ਪ੍ਰਕਾਰ ਦੀਆਂ ਚਰਚਾਵਾਂ ਨੇ, ਠੀਕ ਹੈ ਨਾ ਜੀ।
ਸੱਚੀ ਦੋ ਪੱਖ ਤੇ ਇੱਥੇ ਹੀ ਖੜੇ ਹੋ ਗਏ ਨਾ। ਜੀ।
ਸੋ ਮੈਨੂੰ ਨਹੀਂ ਪਤਾ ਹੁਣ ਉਹਦੇ ਵਿੱਚ ਕੀ ਸੱਚਾਈ ਆ, ਪਰ ਗੱਲ ਇਹ ਆ ਕਿ ਜੇ ਹੁਣ ਆਪਾਂ ਇਸ ਮਾਮਲੇ ਨੂੰ ਦੇਖੀਏ, ਇਹਦੇ ਚ ਪੁਲਿਸ ਇੰਨੀ ਉਲਝ ਗਈ ਕਿ ਖੁਦ ਡੀਜੀ ਨੂੰ ਬਿਆਨ ਦੇਣਾ ਪਿਆ ਆ ਥੋੜਾ ਸਮਾਂ ਪਹਿਲਾਂ।
ਹੂੰ।
ਹੁਣ ਡੀਜੀਪੀ ਬੋਲ ਕੇ ਹਟੇ ਆ, ਉਹਨਾਂ ਨੇ ਕਿਹਾ ਕਿ ਬਈ ਦੇਖੋ, ਗੱਲ ਇਹ ਆ ਕਿ ਜਿਹੜਾ ਬੰਦਾ ਵਰਤੋਂ ਕਰ ਰਿਹਾ, ਉਹਦੇ ਕੋਲ ਸਮਾਲ ਕਹਿ ਲਓ ਕਿ ਇੱਕ ਰਿਕਵਰੀ ਹੋਈ ਆ ਜਾਂ ਉਹਦੇ ਮਤਲਬ ਕਿ ਇੰਨੀ ਕੁ ਆ ਕਿ ਬਈ ਕੇਸ ਦਰਜ ਕਰਨ ਦੀ ਜ਼ਰੂਰਤ ਨਹੀਂ, ਉਹਦਾ ਤਾਂ ਰੀਹੈਬ ਹੋਣਾ ਚਾਹੀਦਾ ਨਾ।
ਹੂੰ। ਹੂੰ।
27 ਏ ਦੀ ਸ਼ਾਇਦ ਗੱਲ ਕਰ ਰਹੇ ਸੀ ਉਹਦੇ ਵਿੱਚ, NDPS act ਦੇ ਵਿੱਚ, ਕਿ ਉਹਦੇ 'ਚ ਮਾਮਲਾ ਜਿਹੜਾ ਉਹ ਦਰਜ ਕਰਨ ਦੀ ਥਾਂ ਤੇ 64 ਦੀ ਕਾਰਵਾਈ ਕਰਕੇ ਜਿਹੜਾ ਉਹ ਉਹਦਾ ਇਲਾਜ ਕਰਵਾਇਆ ਜਾ ਸਕਦਾ।
ਜੀ। ਹੂੰ।
ਮਤਲਬ ਕਿ ਇਹ ਉਹਨਾਂ ਨੇ ਕਿਹਾ ਕਿ ਕੁਝ ਫੈਕਟ ਕਲੀਅਰ ਕਰਨ ਵਾਸਤੇ ਕਿ ਭਾਈ ਅਸੀਂ ਐਸਐਸਪੀ ਨੂੰ ਕਿਹਾ ਕਿ ਤੁਸੀਂ ਜਾਂਚ ਪੜਤਾਲ ਕਰਕੇ ਤੇ ਦੱਸੋ ਕਿ ਕੀ ਹੈ ਮਾਮਲਾ, ਕਿਉਂਕਿ ਪੁਲਿਸ ਲਿਬੜੇ ਲਿਫਾਫੇ ਦੇ ਚੱਕਰ ਦੇ ਵਿੱਚ ਖੁਦ ਲਿਬੜ ਗਈ, ਟਰੋਲ ਹੋ ਗਈ।
ਹੂੰ। ਜੀ। ਹੂੰ। ਟਰੋਲ ਬਹੁਤ ਹੋ ਗਈ ਨਾ। ਜੀ।
ਤੇ ਪਰ ਦੂਜੇ ਪੱਖ ਤੋਂ ਕਹਿ ਲਓ ਕਿ ਜਿਹੜੇ ਐਕਸਪਰਟ ਨੇ ਉਹ ਤੇ ਕਹਿ ਰਹੇ ਆ ਕਿ ਜੇ ਮੰਨ ਲਓ ਇਸ ਤਰ੍ਹਾਂ ਦਾ ਮਾਮਲਾ ਤੇ ਪੁਲਿਸ ਨੇ ਬਣਾਇਆ ਤੇ ਠੀਕ ਕੀਤਾ।
ਹੂੰ।
ਪਰ ਆਪਾਂ ਜੇ ਦੇਖੀਏ ਕਿ ਸਰਕਾਰ ਨੇ ਪਹਿਲਾਂ ਵੀ ਐਲਾਨ ਕੀਤੇ ਸੀਗੇ, ਖੁਦ ਡਾਕਟਰ ਬਲਬੀਰ ਹੋਰਾਂ ਦੀ ਸਟੇਟਮੈਂਟ ਸੀਗੀ ਕਿ ਅਸੀਂ ਵਰਤੋਂਕਾਰਾਂ ਦਾ ਤਾਂ ਛੁਡਾਵਾਂਗੇ।
ਜੀ। ਹੂੰ।
ਤਾਂ ਗੱਲ ਇਹ ਆ ਕਿ ਫਿਰ ਕੇਸ ਉਹ ਹੁਣ ਮੇਰੇ ਖਿਆਲ ਦੇ ਨਾਲ ਇਹ ਪੁਲਿਸ ਇਸ ਨੂੰ ਜਸਟੀਫਾਈਬਲ ਇਦਾਂ ਕਰ ਰਹੀ ਆ ਕਿ ਦੇਖੋ ਜੀ ਰੀਹੈਬ ਕਰਨਾ ਸੀਗਾ ਉਹਦਾ ਤੇ ਉਹ ਕੇਸ ਦਰਜ ਕਰਨਾ ਜ਼ਰੂਰੀ ਹੈ।
ਹੂੰ।
ਤਾਂ ਮੇਰੇ ਖਿਆਲ ਦੇ ਨਾਲ ਇਹ ਵੀ ਗੱਲ ਠੀਕ ਨਹੀਂ ਹੈ। ਰੀਹੈਬ ਕਿਸੇ ਨੂੰ ਅਖੇ ਜੀ ਜੇ ਕਿਸੇ ਨੇ ਉਹ ਨਸ਼ਾ ਛੱਡਣਾ ਚਾਹੁੰਦਾ ਸੀਗਾ ਤਾਂ ਕਰਕੇ ਕੇਸ ਜਿਹੜਾ ਹੈ ਉਹ ਦਰਜ ਕਰਨਾ ਪਿਆ।
ਇਹ ਤਾਂ ਕੋਈ ਜ਼ਰੂਰੀ ਸ਼ਰਤ ਤੇ ਨਹੀਂ ਹੈ ਕੋਈ।
ਤਾਂ ਮਤਲਬ ਕਿ ਜ਼ਰੂਰੀ ਨਹੀਂ ਹੈ ਕਿ ਕੋਈ ਬੰਦਾ ਜਦੋਂ ਮੰਨ ਹੀ ਗਿਆ ਕਿ ਮੈਂ ਵਰਤੋਂ ਕਰ ਰਿਹਾ, ਮੈਂ ਇਸਤੇਮਾਲ ਕਰਦਾ, ਤੇ ਜੇ ਉਹ ਛੱਡਣਾ ਚਾਹੁੰਦਾ, ਜ਼ਰੂਰੀ ਨਹੀਂ ਕਿ ਉਹਨੂੰ ਕੇਸ ਦੇ ਵਿੱਚ ਨਾਮਜ਼ਦ ਕਰਕੇ ਤੁਸੀਂ ਛਡਾਓਗੇ।
ਜੀ। ਜੀ। ਹੂੰ। ਜੀ।
ਉਹਦੇ ਆਹੀ ਤੇ ਗੱਲ ਹੈ ਕਿ ਪਾਲਿਸੀ ਮੇਕਿੰਗ ਦੀ ਮੈਂ ਹਮੇਸ਼ਾ ਆਹੀ ਤੇ ਗੱਲ ਕਰਦਾ ਕਿ ਪਾਲਿਸੀ ਮੇਕਿੰਗ ਦੇ ਵਿੱਚ ਇਹ ਚੀਜ਼ਾਂ ਤੁਹਾਡੀਆਂ ਕਲੀਅਰ ਹੋਣੀਆਂ ਚਾਹੀਦੀਆਂ, ਗਾਂਹ ਰੌਲਾ ਰੱਪਾ ਪਵੇ ਹੀ ਨਾ।
ਹੂੰ। ਜੀ।
ਹੁਣ ਅੱਗੇ ਵੀ ਇੱਕ ਸਵਾਲ ਹੈਗਾ, ਵੈਸੇ ਤੇ ਜੇ ਤੁਸੀਂ ਦੇਖੋਗੇ ਅਸੀਂ ਨਾ ਬੜੀਆਂ ਚੀਜ਼ਾਂ ਸੁਣੀਆਂ ਕੀਤੀਆਂ ਨੇ।
ਹੂੰ।
ਮੇਰੇ ਦੋਸਤ ਨੇ ਇੱਕ ਵਾਰੀ ਗੱਲ ਦੱਸੀ ਸੀਗੀ, ਉਹਦੇ ਫਾਦਰ ਸਾਹਿਬ ਹੁਣ ਨਹੀਂ ਹੈਗੇ ਦੁਨੀਆ 'ਚ, ਤੇ ਮਤਲਬ ਕਿ ਉਹ ਲੀਡਰ ਸੀਗੇ,
ਜੀ।
ਤੇ ਉਹ ਕਹਿੰਦੇ ਕਿ ਵੀ ਸਾਡੇ ਪਿੰਡਾਂ ਦਾ ਹੀ ਥਾਣੇਦਾਰ ਸੀਗਾ, ਅਬੋਹਰ ਲੱਗਾ ਸੀ, ਤੇ ਉਹ ਕਹਿੰਦੇ ਵੀ ਗਏ ਕਿਤੇ ਥਾਣੇ ਕੰਮ ਸੀ ਤੇ ਆਵਾਜ਼ ਮਾਰ ਲਈ ਵੀ ਆ ਬਹੁਤ ਜਥੇਦਾਰ ਆ ਜਾ, ਉਹਨਾਂ ਗੱਲ ਕਰੀਏ।
ਜੀ। ਹੂੰ।
ਤੇ ਉਹ ਚਲੋ ਗੱਲਬਾਤ ਕੀਤੀ, ਕਹਿੰਦਾ ਕਿ ਜਥੇਦਾਰਾ ਕਦੇ ਸੁਣੇ ਬੱਸ ਥੱਲੇ ਬੰਦਾ ਆ ਕੇ ਮਰਿਆ ਹੋਵੇ ਤੇ ਪਰਚਾ ਕੰਡਕਟਰ ਤੇ?
ਹੂੰ।
ਕਹਿੰਦੇ ਵੀ ਯਾਰ ਇਹ ਤਾਂ ਬੜੀ ਅਲੋਕਾਰੀ ਗੱਲ ਹੈ। ਉਹਨੇ ਹਾਂ ਹੀ ਕੱਟਿਆ, ਕਾਰਨ ਵੀ ਦੱਸਿਆ, ਕਹਿੰਦੇ ਬੰਦਾ ਥੱਲੇ ਆ ਗਿਆ, ਕੰਡਕਟਰ ਨੂੰ ਆਖਿਆ ਕਢਾ, ਕੰਡਕਟਰ ਕਹਿੰਦਾ ਮੈਂ ਥੋੜੀ ਕਿਹਾ, ਬੰਦਾ ਮੈਂ ਥੱਲੇ ਦਿੱਤਾ, ਮੈਂ ਕਾਹਤੋਂ ਕੱਢਾਂ?
ਹੂੰ। ਹੂੰ। ਜੀ।
ਉਹ ਕਹਿੰਦੇ ਕੋਈ ਗੱਲ ਨਹੀਂ, ਹੁਣ ਤੂੰ ਕੇਸ ਚੋਂ ਨਹੀਂ ਨਿਕਲਦਾ ਫਿਰ। ਤੇ ਕਹਿੰਦੇ ਉਹਨਾਂ ਨੇ ਪਰਚਾ ਪਾਤਾ ਵੀ ਕੰਡਕਟਰ ਕਹਿੰਦਾ ਸੀ ਖਿੱਚੀ ਚੱਲ ਖਿੱਚੀ ਚੱਲ ਖਿੱਚੀ ਚੱਲ, ਖਿੱਚ ਕੇ
ਲਓ ਇਹ ਪੱਕ। ਜੀ। ਲਓ, ਕੰਡਕਟਰ ਨੂੰ ਖਿੱਚ ਲਿਆ ਉਹਨੇ।
ਬੰਦਾ ਮਾਰ ਦਿੱਤਾ ਤੇ ਉਹ ਜਿਹੜਾ ਜੀ ਉਹ ਮਰ ਗਿਆ।
ਹੂੰ।
ਤਾਂ ਉਹ ਕੰਡਕਟਰ ਨੂੰ ਵੀ ਸ਼ਹਿ ਦੇ ਵਿੱਚ ਰੱਖ ਲਿਆ। ਸੋ ਪੁਲਿਸ ਕੋਲ ਬਥੇਰਾ ਕੁਝ ਕਰਨ ਲਈ ਹੁੰਦਾ ਜੇ ਕਰਨ ਤੇ ਆਵੇ ਤਾਂ ਉਹ ਬੰਦਾ ਮਰਿਆ ਜਿਹੜਾ ਉਹ ਕੰਡਕਟਰ ਤੇ ਵੀ ਪਾ ਸਕਦੀ ਹੈ, ਪੁਲਿਸ ਦੇ ਕੋਲ ਇਦਾਂ ਦੀਆਂ ਤਾਕਤਾਂ ਹੁੰਦੀਆਂ।
ਜੀ ਜੀ ਜੀ।
ਪਰ ਹੁਣ ਇੱਕ ਚੀਜ਼ ਜਿਹੜੀ ਆ, ਗੱਲ ਇਹ ਆ ਕਿ ਬਈ ਉਹਦੇ 'ਚ ਵੇਖਣ ਵਾਲੀ ਹੋ ਰਿਹਾ ਕਿ ਜਿਵੇਂ ਡੀਜੀ ਸਾਹਿਬ ਬੋਲ ਰਹੇ ਸਨ ਕਿ 31 ਮਈ ਤੱਕ ਅਲਟੀਮੇਟਮ ਹੀ ਆ ਕਿ ਜੇ ਬਈ ਕਿਤੇ ਢਿੱਲ ਮੱਠ ਰਹਿ ਗਈ ਤੇ ਅਫਸਰਾਂ ਤੇ ਅਸੀਂ ਇਹ ਕਰਾਂਗੇ, ਵਾਹ ਕਰਾਂਗੇ।
ਹੂੰ। ਜੀ। ਕਾਰਵਾਈ ਕਰਾਂਗੇ, ਬਿਲਕੁਲ।
ਮੇਰੀ ਗੱਲ ਸੁਣਿਓ ਬਈ, ਮੈਂ ਅੱਗੇ ਵੀ ਗੱਲ ਕਹੀ ਸੀਗੀ ਕਿ ਭਾਈ ਦੇਖੋ, ਪਹਿਲੀ ਗੱਲ ਤੇ ਕਿ ਕਸੌਟੀ ਕੀ ਹੋਏਗੀ ਕਿ ਤੁਸੀਂ ਇਹਨਾਂ ਚੀਜ਼ਾਂ ਦਾ ਆਂਕਲਨ ਕਿੱਦਾਂ ਕਰੋਗੇ।
ਜੀ। ਹੂੰ ਹੂੰ।
ਨਸ਼ਾ ਮੁਕਤ ਪੰਜਾਬ ਨਾ ਅੱਜ ਹੋਣਾ ਨਾ ਕੱਲ੍ਹ ਹੋਣਾ। ਲਿਕਰ ਦਾ ਤਾਂ ਤੁਸੀਂ ਠੇਕਾ ਚਾੜਿਆ, ਸ਼ਰਾਬ ਦਾ ਤਾਂ ਤੁਸੀਂ 11,000 ਕਰੋੜ ਰੁਪਈਏ ਚ ਠੇਕਾ ਚਾੜ ਕੇ ਹਟੇ ਹੋ, ਤਾਂ ਨਸ਼ਾ ਮੁਕਤ ਸ਼ਬਦ ਆਪਣੇ ਆਪ ਦੇ ਵਿੱਚ ਵਿਆਖਿਆ ਮੰਗਦਾ ਹੈ।
ਜੀ। ਬਿਲਕੁਲ।
ਠੀਕ ਹੈ ਜੀ, ਉਹ ਤੇ ਭੁੱਲ ਹੀ ਜਾਓ। ਹੁਣ ਉਹ ਕਹਿ ਰਹੇ ਨੇ ਕਿ 31 ਮਈ ਤੱਕ ਜਿਹੜਾ ਵੀ ਕੋਈ ਅਫਸਰ ਕੰਮਕਾਰ 'ਚ ਢਿੱਲ ਕਰੂਗਾ ਤੇ ਅਸੀਂ ਉਹਨੂੰ ਕਾਰਵਾਈ ਦੀ ਜ਼ਦ 'ਚ ਲਵਾਂਗੇ।
ਜੀ।
ਹੁਣ ਬੜਾ ਵੱਡਾ ਸਵਾਲ ਹੈ ਸੁਖਮ ਸਾਹਿਬ ਕਿ ਇਹਦੀ ਕਸੌਟੀ ਕੀ ਹੋਏਗੀ ਕੰਮ ਦੀ?
ਹੂੰ।
ਕਿ ਪਰਚੇ ਉਹ ਵੇਖੇ ਜਾਣਗੇ ਕਿ ਕਿਹੜੇ ਥਾਣੇ ਦੇ ਵਿੱਚ ਜਾਂ ਕਿਹੜੀ ਸਬ ਡਿਵੀਜ਼ਨ ਦੇ ਵਿੱਚ ਜਾਂ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਕੱਟੇ ਗਏ ਨੇ, ਕੀ ਇਸ ਨੂੰ ਆਧਾਰ ਬਣਾਇਆ ਜਾਏਗਾ ਜਾਂ ਖੁਫੀਆ ਰਿਪੋਰਟਾਂ ਨੂੰ ਆਧਾਰ ਬਣਾਇਆ ਜਾਏਗਾ ਕਿ ਤੁਸੀਂ ਇੱਕ ਖੁਫੀਆ ਕਹਿ ਲਓ ਕਿ ਬਈ ਇਨਪੁਟ ਹਾਸਲ ਕਰੋਗੇ ਕਿ ਆਹ ਹੋਇਆ ਜੀ, ਆਹ ਹੋਇਆ ਜੀ, ਫਲਾਣੇ ਏਰੀਏ ਦੇ ਵਿੱਚ ਹਾਲੇ ਇਸ ਤਰ੍ਹਾਂ ਦਾ ਕੰਮ ਚੱਲਦਾ, ਇਸ ਨੈਕਸਸ ਦੇ ਵਿੱਚ ਪੁਲਿਸ ਵਾਲਾ ਫਲਾਣਾ ਸ਼ਾਮਲ ਆ, ਕੀ ਉਹ ਲਵੋਗੇ?
ਜੀ। ਹੂੰ। ਜੀ। ਹੂੰ। ਹੂੰ। ਜੀ।
ਪਰ ਜੇ ਕਸੌਟੀ ਤੁਹਾਡੀ ਕਸੌਟੀ ਤੁਹਾਡੀ ਜਿਹੜੀ ਆ ਉਹ ਪਰਚਿਆਂ ਦੀ ਹੋਏਗੀ, ਤਾਂ ਫਿਰ ਤਾਂ ਇੱਕ ਕੰਪੀਟੀਸ਼ਨ ਸ਼ੁਰੂ ਕਰ ਦਿਓਗੇ ਤੁਸੀਂ ਕਿ ਪਰਚੇ ਵਧੇਰੇ ਕਿਹੜਾ ਥਾਣੇਦਾਰ ਕੱਟ ਰਿਹਾ।
ਬਿਲਕੁਲ। ਜਿਵੇਂ ਚਲਾਨ ਹੁੰਦੇ 31 ਮਾਰਚ ਵੇਲੇ।
ਹਾਂਜੀ, ਤਾਂ ਹਰੇਕ ਥਾਣੇਦਾਰ ਕਹੇਗਾ ਕਿ ਮੇਰੇ ਥਾਣੇ ਦੇ ਵਿੱਚ ਪਰਚੇ ਫੁੱਲ ਹੋਣੇ ਚਾਹੀਦੇ ਆ।
ਜੀ।
ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਇਹੋ ਜਿਹੇ ਮਾਮਲੇ ਆਉਣਗੇ, ਫਿਰ ਲਿਬੜੇ ਲਿਫਾਫੇ ਆਉਣਗੇ।
ਹੂੰ। ਜੀ ਜੀ ਬਿਲਕੁਲ, ਫਿਰ ਤਾਂ ਕਿਸੇ ਤੇ ਵੀ ਪਰਚਾ ਹੋ ਸਕਦਾ।
ਅੱਜ ਕੱਲ ਪਤਾ ਕੀ ਹੈ ਸਰ ਸੁਖਮ ਸਾਹਿਬ, ਪੁਲਿਸ ਨਾ ਰਿਸਕ ਨਹੀਂ ਲੈਂਦੀ। ਨਾ ਤਾਂ ਅੱਗੇ ਵਾਲੀ ਗੱਲ ਹੈਗੀ ਹੈ ਕਿ ਬੰਦਾ ਛੱਡ ਦਿਓ।
ਜੀ।
ਬੰਦਾ ਜੇ ਛੱਡ ਦਿੰਦੇ ਆ, ਠੀਕ ਹੈ, ਕੋਈ ਕਵੇ ਲੀਡਰ ਲੂਡਰ ਤਾਂ ਉਹ ਤਾਂ ਚੱਲ ਜਾਂਦਾ ਕੰਮ, ਜਾਂ ਕੁਝ ਜਿਹੜੇ ਅਫਸਰ ਆ ਰਿਸਕੀ ਹੁੰਦੇ ਆ, ਪੈਸੇ ਲੈ ਕੇ ਉਹ ਰਿਸਕ ਹਾਲੇ ਵੀ ਲੈ ਲੈਂਦੇ ਆ।
ਹੂੰ ਹੂੰ। ਜੀ।
ਪਰ ਆਮ ਤੌਰ ਤੇ ਜਿਹੜੇ ਪੁਲਿਸ ਵਾਲੇ ਆ, ਆਮ ਸ਼ਬਦ ਇਸਤੇਮਾਲ ਕਰ ਰਹੇ ਆ, ਉਹਨਾਂ ਨੂੰ ਛੱਡ ਕੇ, ਅਪਵਾਦ ਨੂੰ ਛੱਡ ਕੇ, ਕਿ ਅੱਜ ਕੱਲ੍ਹ ਕੀ ਆ ਕਿ ਉਹ ਰਿਸਕ ਨਹੀਂ ਲੈਂਦੇ।
ਹੂੰ ਹੂੰ। ਜੀ।
ਜਿੰਨੀ ਕੁਆਂਟੀਟੀ ਦੇ ਵਿੱਚ ਉਹ ਫੜਦੇ ਓਨਾ ਪਾ ਦਿੰਦੇ ਆ ਵੀ ਨਾ ਅਸੀਂ ਵੱਧ, ਜੇ ਅਸੀਂ ਵੱਧ ਪਾਵਾਂਗੇ ਤਦ ਵੀ ਫਸਦੇ ਆ, ਜੇ ਘੱਟ ਕਰਾਂਗੇ ਤਦ ਵੀ ਫਸਦੇ ਆ।
ਜੀ।
ਆਹ ਹੋ ਜਾਂਦਾ, ਮੈਂ ਉਸ ਚੀਜ਼ ਨੂੰ ਅਪਵਾਦ ਮੰਨਦਾ ਨਾ, ਪਰ ਜ਼ਿਆਦਾਤਰ ਹੁਣ ਇਹ ਸਿਸਟਮ ਹੈ ਜਿਹੜਾ ਉਹ ਇਸ ਤਰ੍ਹਾਂ ਚੱਲਦਾ ਹੈ।
ਬਿਲਕੁਲ। ਹੂੰ।
ਤਾਂ ਖੈਰ, ਇਹ ਜੇ ਤੁਸੀਂ ਪਰਚਿਆਂ ਦੀ ਕਸੌਟੀ ਰੱਖੋਗੇ ਤੇ ਮੇਰੇ ਖਿਆਲ ਦੇ ਨਾਲ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਭਾਵੀ ਹੈਗੀਆਂ।
ਸਾਹਮਣੇ ਆ ਸਕਦੀਆਂ।
ਜੀ।
ਜੀ ਜੀ ਜੀ। ਮਿੰਟੂ ਜੀ, ਇਸੇ ਗੱਲ ਦੇ ਨਾਲ ਹੀ ਨਾ ਮੈਂ ਥੋੜ੍ਹੀ ਜਿਹੀ ਗੱਲ ਹੋਰ ਤੋਰਨੀ ਚਾਹੂੰਗਾ। ਇਹ ਤਾਂ ਚਲੋ ਇਹਦੀ ਵੀ ਕਸੌਟੀ ਦਾ ਪਤਾ ਲੱਗਣਾ ਚਾਹੀਦਾ ਵੀ ਕਿਹੜੇ ਹਿਸਾਬ ਨਾਲ ਇਹ ਪਰਖੇ ਜਾਣਾ ਹੈ, ਜਿਹੜੀ ਅਫਸਰਾਂ 'ਤੇ ਕਾਰਵਾਈ ਹੋਣੀ ਉਹਦੀ ਕਸੌਟੀ ਕੀ ਹੈ। ਪਰ ਨਾ ਅਕਸਰ ਇੱਕ ਗੱਲਬਾਤ ਕਰਦੇ, ਤੁਸੀਂ ਅੱਜ ਵੀ ਹੁਣੇ ਸ਼ਬਦ ਵਰਤਿਆ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਹੈ ਉਹਦੀ ਵੀ ਤਾਂ ਕੋਈ ਕਸੌਟੀ ਹੋਣੀ ਚਾਹੀਦੀ ਹੈ। ਕਿੰਨੇ ਕੁ ਨਸ਼ੇ ਨੂੰ ਨਸ਼ਾ ਮੁਕਤ ਮੰਨਦੇ ਆ ਜਾਂ ਫਿਰ ਜਮਾਂ ਹੀ ਨਸ਼ੇ ਮੁਕਤ ਨੂੰ ਨਸ਼ਾ ਮੁਕਤ ਮੰਨਦੇ ਆ, ਇਹ ਵੀ ਤਾਂ ਹਜੇ ਤੱਕ ਸਵਾਲ ਹੀ ਹੈ ਕਿ ਕਿਸ ਚੀਜ਼ ਨੂੰ ਅਸੀਂ ਨਸ਼ਾ ਮੁਕਤ ਕਹਿਣਾ ਹੈ।
ਨਹੀਂ, ਮੈਂ ਇਹਦੇ ਤੇ ਅੱਗੇ ਬਹੁਤ ਵਾਰੀ ਜਵਾਬ ਦੇ ਚੁੱਕਾ ਕਿ ਤੁਸੀਂ ਮੈਨੂੰ ਇੱਦਾਂ ਕਰੋ, ਚਲੋ ਲੰਮਾ ਨਾ ਲੈ ਕੇ ਜਾਓ, ਤੁਸੀਂ 3 ਸਦੀਆਂ 'ਚ ਕੋਈ ਲੱਭ ਕੇ ਦਿਖਾ ਦਿਓ ਮੈਨੂੰ।
ਹੂੰ। ਜੀ।
ਤੁਸੀਂ ਮਾਸਟਰ ਹੋ ਤਾਂ ਤੁਸੀਂ ਲੱਭ ਲਿਓ ਕਿਤੇ ਹਿਸਟਰੀ ਦੀ ਕਿਤਾਬ 'ਚੋਂ ਕਿ ਕਿਹੜਾ ਖਿੱਤਾ ਨਸ਼ਾ ਮੁਕਤ ਹੋ ਗਿਆ।
ਹੂੰ। ਜੀ।
ਉਹਦੀ ਇੱਕ ਤੇ ਵਿਆਖਿਆ ਕੀ ਹੈ ਕਿ ਕਿਸ ਨਸ਼ੇ ਨੂੰ ਤੁਸੀਂ ਨਸ਼ਾ ਮੰਨਦੇ ਹੋ।
ਹੂੰ। ਬਿਲਕੁਲ।
ਠੀਕ ਹੈ ਜੀ।